ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਸਭ ਦਾ ਅੱਜ ਦੇ ਪ੍ਰੋਗਰਾਮ 'ਚ ਸਵਾਗਤ ਕਰਦਾ। ਵਿਊਅਰਸ, ਹਾਲ ਹੀ ਵਿੱਚ ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਦਿਹਾੜਾ ਬੜੇ ਧੂਮਧਾਮ ਨਾਲ ਉਹਨਾਂ ਦੇ ਜਨਮ ਅਸਥਾਨ ਨਨਕਾਣਾ ਸਾਹਿਬ, ਪਾਕਿਸਤਾਨ ਵਿਖੇ ਮਨਾਇਆ ਗਿਆ। ਇਹਨਾਂ ਸਮਾਗਮਾਂ ਵਿੱਚ ਸਿੱਖ ਕੌਮ ਦੀ ਚੜ੍ਹਦੀ ਕਲਾ ਅਤੇ ਵੱਖਰੀ ਹਸਤੀ ਦੀ ਆਵਾਜ਼ ਉੱਭਰ ਕੇ ਸਾਹਮਣੇ ਆਈ। ਸਿੱਖਾਂ ਦੀ ਅੱਡਰੀ ਹੋਂਦ ਦਾ ਪ੍ਰਤੀਕ ਸਾਲ ਦੋ ਹਜ਼ਾਰ ਤਿੰਨ ਵਿੱਚ ਲਾਗੂ ਕੀਤਾ ਗਿਆ ਨਾਨਕਸ਼ਾਹੀ ਕੈਲੰਡਰ ਨੂੰ ਅਮਲੀ ਜਾਮਾ ਪਹਿਨਾਉਣ ਵਾਲੇ ਸਰਦਾਰ ਪਾਲ ਸਿੰਘ ਪੁਰੇਵਾਲ ਨੂੰ ਪਾਕਿਸਤਾਨੀ ਪ੍ਰਸ਼ਾਸਨ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ ਅਤੇ ਸੰਗਤ ਵੱਲੋਂ ਕੌਮ ਦੀ ਵੱਖਰੀ ਹੋਂਦ ਲਈ ਪੰਥ ਦੋਖੀਆਂ ਨਾਲ ਸੰਘਰਸ਼ ਜਾਰੀ ਰੱਖਣ ਦਾ ਅਹਿਦ ਲਿਆ ਗਿਆ। ਅੱਜ ਅਸੀਂ ਪਾਕਿਸਤਾਨ ਵਿੱਚ ਹੋਏ ਇਨ੍ਹਾਂ ਸਮਾਗਮਾਂ ਸੰਬੰਧੀ ਸਰਦਾਰ ਪਾਲ ਸਿੰਘ ਪੁਰੇਵਾਲ ਨਾਲ ਗੱਲਬਾਤ ਕਰਾਂਗੇ। ਆਓ ਅੱਜ ਦੀ ਵਿਚਾਰ ਚਰਚਾ ਦੀ ਸ਼ੁਰੂਆਤ ਕਰਦੇ ਹਾਂ। ਹਾਂਜੀ ਪੁਰੇਵਾਲ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੁਰੇਵਾਲ ਸਾਹਿਬ, ਜਿੱਥੇ ਮੈਂ ਤੁਹਾਡਾ ਅੱਜ ਦੇ ਸ਼ੋਅ ਦੇ ਵਿੱਚ ਸਵਾਗਤ ਕਰਦਾ, ਉੱਥੇ ਹੀ ਨਾਲ ਹੀ ਜਿਹੜੀ ਅੱਜ ਦੀ ਗੱਲਬਾਤ ਹੈਗੀ ਹੈ ਉਹਦੀ ਸ਼ੁਰੂਆਤ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਦੇ ਜਿਹੜੇ ਜਸ਼ਨ ਨੇ ਜਿਹੜੇ ਉੱਥੇ ਮਨਾਏ ਗਏ ਆ ਪਾਕਿਸਤਾਨ ਦੇ ਵਿੱਚ, ਉਹਨਾਂ ਦੇ ਜਨਮ ਸਥਾਨ ਵਿਖੇ ਜਿੱਥੇ ਤੁਸੀਂ ਵੀ ਸ਼ਮੂਲੀਅਤ ਕੀਤੀ ਹੈ, ਉੱਥੋਂ ਸ਼ੁਰੂਆਤ ਕਰਦੇ ਹਾਂ। ਤੇ ਉਹਦੇ ਵਿੱਚ ਤੁਸੀਂ ਆਪਣੇ ਸ਼ਬਦਾਂ ਦੇ ਵਿੱਚ, ਜਿਵੇਂ ਕਿ ਤੁਸੀਂ ਉੱਥੇ ਦੇਖਿਆ, ਸਾਰਾ ਮਾਹੌਲ ਦੇਖਿਆ, ਤੇ ਉਹਦੇ ਵਿੱਚੋਂ ਤੁਸੀਂ ਕੀ ਸੰਗਤਾਂ ਨੂੰ ਕਹਿਣਾ ਚਾਹੋਗੇ ਤੇ ਉੱਥੇ ਅਥਾਰਟੀਜ਼ ਵੱਲੋਂ, ਪ੍ਰਸ਼ਾਸਨ ਵੱਲੋਂ ਤੇ ਜਿਹੜੀਆਂ ਪਾਕਿਸਤਾਨ ਦੀ ਆਵਾਮ ਹੈਗੀ ਆ ਉਹਦੇ ਵੱਲੋਂ ਸਿੱਖ ਸੰਗਤ ਨੂੰ ਕੀ ਸੰਦੇਸ਼ ਕੀ ਦਿੱਤਾ ਗਿਆ ਇਸ ਮੌਕੇ ਦੇ ਉੱਪਰ?
ਚੌਦਾਂ ਨਵੰਬਰ ਨੂੰ ਗੁਰਪੁਰਬ ਸੀ, ਤਕਰੀਬਨ ਗਿਆਰਾਂ ਵਜੇ ਸਮਾਗਮ ਜਿਹੜਾ ਦਿਨ ਦੇ ਸ਼ੁਰੂ ਹੋਇਆ। ਦੂਜਾ ਸਮਾਗਮ ਰਾਤ ਨੂੰ ਅੱਧੀ ਰਾਤ ਨੂੰ ਗੁਰੂ ਮਹਾਰਾਜ ਦੇ ਅਖੰਡ ਪਾਠ ਸਾਹਿਬ ਦੇ ਭੋਗਾਂ ਤੋਂ ਬਾਅਦ ਹੁੰਦਾ ਆ। ਇਹ ਦਿਨ ਦਾ ਸਮਾਗਮ ਸੀ।
ਜੀ
ਇਸ ਸਮਾਗਮ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੀ ਤਾਲੀਮ, ਉਹਨਾਂ ਦਾ ਮੈਸੇਜ ਜਿਹੜਾ ਆ ਯੂਨੀਵਰਸਲ ਮੈਸੇਜ, ਇਹ ਤੇ ਐਮਫੈਸਿਸ, ਇਹ ਤੇ ਜ਼ਿਆਦਾ ਜ਼ੋਰ ਦਿੱਤਾ ਗਿਆ। ਸਾਰੀ ਦੁਨੀਆ ਦੇ ਭਾਈਚਾਰੇ ਤੇ ਸਿੱਖ ਮੁਸਲਮ ਦਾ ਭਾਈਚਾਰੇ ਦੀ ਜੋ ਸਾਂਝ ਹੈਗੀ ਆ ਹਿਸਟੋਰੀਕਲ, ਉਹ ਉਹ ਇਤਿਹਾਸ ਦੇ ਵਿੱਚ ਉਸ ਦਾ ਜ਼ਿਕਰ ਕੀਤਾ ਗਿਆ।
ਜੀ।
ਤੇ ਜਿਹੜੇ ਕਰੰਟ ਮੁੱਦੇ ਆ ਉਹਨਾਂ ਦੇ ਵਿੱਚੋਂ ਜਿਹੜੀ ਆਪਣੀ ਨਾਨਕਸ਼ਾਹੀ ਕੈਲੰਡਰ ਦਾ ਖਾਸ ਕਰਕੇ ਇਹ ਤੇ ਹਰੇਕ ਬੁਲਾਰੇ ਨੇ ਤਕਰੀਬਨ ਆਪਣੇ ਦੇਸ਼ ਵਿਦੇਸ਼ ਦੇ ਬੁਲਾਰਿਆਂ ਨੇ ਆਪਣੇ ਬਿਆਨ ਦਿੱਤੇ ਆ ਭਰਪੂਰ ਇਸ ਦਾ ਸਮਰਥਨ ਕੀਤਾ ਨਾਨਕਸ਼ਾਹੀ ਕੈਲੰਡਰ ਦਾ।
ਜੀ
ਤੇ ਸਮਾਗਮ ਦੇ ਵਿੱਚ ਮੇਨਲੀ ਗੁਰੂ ਨਾਨਕ ਪਾਤਸ਼ਾਹ ਦੀ ਤਾਲੀਮ ਤੇ ਉਹਨਾਂ ਦੀ ਬਾਣੀ ਦੇ ਵਿੱਚੋਂ ਮੈਸੇਜ ਜਿਹੜਾ ਆ ਉਹ ਸੰਗਤਾਂ ਨੂੰ ਦਿੱਤਾ ਗਿਆ ਤੇ ਮੁਸਲਿਮ ਸਿੱਖ ਭਾਈਚਾਰੇ ਦੀ ਸਾਂਝ ਜਿਹੜੀ ਆ ਉਸ ਤੇ ਜ਼ੋਰ ਦਿੱਤਾ ਗਿਆ। ਜਿੱਥੇ ਤਾਈਂ ਮੈਨੇਜਮੈਂਟ ਦਾ ਸੰਬੰਧ ਹੈ, ਇਹ ਬਹੁਤ ਹੀ ਪ੍ਰਭਾਵਸ਼ਾਲੀ ਸੀ।
ਜੀ
ਉੱਥੇ ਸਿਕਿਉਰਿਟੀ ਦਾ ਇੰਤਜ਼ਾਮ ਬਹੁਤ ਵਧੀਆ ਸੀਗਾ। ਬਾਕੀ ਟ੍ਰੈਡੀਸ਼ਨਲ ਆਪਣਾ ਹੈਗਾ ਹੀ ਆ ਕਿ ਬੇਸ਼ੁਮਾਰ ਆਪਣੇ ਸੰਗਤਾਂ ਵੱਲੋਂ, ਬਾਹਰਲੇ ਮੁਲਕਾਂ ਵੱਲੋਂ ਲੰਗਰ ਲਗਾਏ ਹੋਏ ਸਨ, ਉੱਥੇ ਦੀਆਂ ਸੰਗਤਾਂ ਵੱਲੋਂ, ਗੁਰੂ ਘਰ ਵੱਲੋਂ। So it it was a wonderful experience. ਉੱਥੇ ਜਾਣ ਦਾ ਬੜਾ ਆਨੰਦ ਆਇਆ। ਇੱਕ ਮਾਹੌਲ ਹੀ ਜਿਸ ਤਰ੍ਹਾਂ ਆਪਾਂ ਦਰਬਾਰ ਸਾਹਿਬ ਅੰਮ੍ਰਿਤਸਰ ਜਾਂਦੇ ਹਾਂ ਤੇ ਦਰਸ਼ਨਾਂ ਨੂੰ, ਤੇ ਉੱਥੇ ਅੰਦਰ ਵੜਦਿਆਂ ਨੂੰ ਇੱਕ ਸਪਿਰਚੁਅਲ ਮਾਹੌਲ ਹੁੰਦਾ ਆ, ਇੱਦਾਂ ਹੀ ਨਨਕਾਣਾ ਸਾਹਿਬ ਵੀ ਜਦੋਂ ਤੁਸੀਂ ਅੰਦਰ ਜਾਂਦੇ ਆ, ਤੁਹਾਡਾ ਮਨ ਜਿਹੜਾ ਆ ਉਹ ਗੁਰੂ ਨਾਲ ਜੁੜਦਾ ਆ, ਇਤਿਹਾਸ ਨਾਲ ਜੁੜਦਾ ਆ ਤੇ ਭਾਈਚਾਰੇ ਨਾਲ ਜੁੜਦਾ ਆ, ਤੇ ਸਾਰਿਆਂ ਦੇ ਚਿਹਰਿਆਂ ਤੇ ਖੁਸ਼ੀਆਂ ਤੇ ਜਲਾਲ ਸਾਰਿਆਂ ਦੇ ਚਿਹਰੇ ਤੇ ਚਿਹਰਿਆਂ ਤੇ ਹੁੰਦਾ, ਆਪਣੇ ਗੁਰੂ ਲਈ ਸ਼ਰਧਾ ਹੁੰਦੀ ਚਿਹਰਿਆਂ ਤੋਂ ਝਲਕ ਰਹੀ ਹੁੰਦੀ ਆ।
ਜੀ
ਸੋ ਇਹ ਸਭ ਕੁਝ ਦੇਖਣ ਨੂੰ ਬਹੁਤ ਹੀ ਪ੍ਰਭਾਵਸ਼ਾਲੀ ਸੀ।
ਜੀ ਪੁਰੇਵਾਲ ਸਾਹਿਬ, ਜੇ ਅਸੀਂ ਗੱਲ ਸਪੈਸ਼ਲੀ ਕਰੀਏ ਨਾਨਕਸ਼ਾਹੀ ਕੈਲੰਡਰ ਦੀ, ਮੂਲ ਨਾਨਕਸ਼ਾਹੀ ਕੈਲੰਡਰ ਦੀ, ਤਾਂ ਈਵਨ ਜਿਹੜੀਆਂ ਪਾਕਿਸਤਾਨੀ ਅਥਾਰਟੀਜ਼ ਹੈਗੀਆਂ ਨੇ, ਅਧਿਕਾਰੀਆਂ ਵੱਲੋਂ ਤੁਹਾਨੂੰ ਜਿਹੜੀ ਲਾਹੌਰ ਦੇ ਵਿੱਚ ਲਾਇਬ੍ਰੇਰੀ ਸਥਿਤ ਹੈ, ਦਿਆਲ ਸਿੰਘ ਲਾਇਬ੍ਰੇਰੀ, ਉਹਦੇ ਵਿੱਚ ਤੁਹਾਨੂੰ ਮੁੱਖ ਤੌਰ ਦੇ ਉੱਪਰ ਸਨਮਾਨਿਤ ਕੀਤਾ ਗਿਆ as an author Nanakshahi calendar ਦੇ। ਤੇ ਇਸ ਬਾਰੇ ਤੁਸੀਂ ਸਾਡੇ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਦੱਸੋ ਕਿ ਜਿਹੜੀ ਇੱਥੇ ਤੱਕ ਦਾ ਜਿਹੜਾ ਇਹ ਸਫ਼ਰ ਹੈ ਉਹ ਕਿਵੇਂ ਦਾ ਰਿਹਾ ਤੁਹਾਡਾ?
ਬਹੁਤ ਹੀ ਵਧੀਆ ਰਿਹਾ। ਮੇਰਾ ਖਿਆਲ ਹੈ ਕਿ ਜੋ ਇਹ ਸਨਮਾਨ ਉੱਥੇ ਦਿੱਤਾ ਗਿਆ, ਇਹ ਇਤਿਹਾਸਕ ਤੌਰ ਤੇ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਸਨਮਾਨ ਸੀ।
ਜੀ।
ਤੇ ਜਿਹੜੀ ਉੱਥੇ ਲਾਇਬ੍ਰੇਰੀ, ਦਿਆਲ ਸਿੰਘ ਲਾਇਬ੍ਰੇਰੀ ਆ, ਉੱਥੇ ਅੰਦਰ ਇੱਕ ਕਾਰਨਰ ਤੇ ਉਹਨਾਂ ਨੇ ਪਲੇਟ ਲਾਈ ਆ ਤੇ ਉਹਦੇ ਉੱਪਰ ਲਿਖਿਆ ਪੁਰੇਵਾਲਸ ਕਾਰਨਰ।
ਜੀ।
ਸੋ ਇਹ ਇੱਕ ਬਹੁਤ ਹੀ ਉਹਨਾਂ ਵੱਲੋਂ ਐਪਰੀਸੀਏਸ਼ਨ ਸੀ। ਤੇ ਜਿੱਥੇ ਤੱਕ ਕੈਲੰਡਰ ਦਾ ਸੰਬੰਧ ਹੈ, ਮੈਂ ਉੱਥੇ ਮੁੱਖ ਬੁਲਾਰਾ ਸੀ ਤੇ ਬਾਕੀ ਵੀ ਜਿੰਨੇ ਬਾਹਰਲੇ ਮੁਲਕਾਂ ਚੋਂ ਬੁਲਾਰੇ ਗਏ ਸੀ, ਜੋ ਸਟੇਜ ਤੇ ਬਿਰਾਜਮਾਨ ਸੀ, ਹਰੇਕ ਨੇ ਕੈਲੰਡਰ ਦੀ ਭਰਪੂਰ ਸਮਰਥਨ ਕੈਲੰਡਰ ਦਾ ਕੀਤਾ। ਮੈਂ ਖਾਸ ਤੌਰ ਤੇ ਇੱਕ ਦੋ ਗੱਲਾਂ ਜਿਹੜੀਆਂ ਉਹ ਸਾਂਝੀਆਂ ਆਪਣੀ ਦਰਸ਼ਕਾਂ ਨਾਲ ਵੀ ਕਰ ਲਵਾਂ ਜਿਹੜੀਆਂ ਮੈਂ ਉੱਥੇ ਕਹੀਆਂ।
ਜੀ ਬਿਲਕੁਲ।
ਉਹ ਇਹ ਸੀ ਕਿ ਦੋ ਹਜ਼ਾਰ ਤਿੰਨ ਦੇ ਵਿੱਚ ਨਾਨਕਸ਼ਾਹੀ ਕੈਲੰਡਰ ਜਿਸ ਵੇਲੇ ਲਾਗੂ ਹੋਇਆ, ਉਸ ਵੇਲੇ ਦੁਨੀਆ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਕੌਮ ਦੇ ਵਿੱਚ ਕਿ ਕੌਮ ਦੀ ਕੋਈ ਪ੍ਰਾਪਤੀ ਹੋਈ ਹੈ।
ਜੀ।
ਅਸੀਂ ਕੌਮ ਦੀ ਜਿਹੜੀ ਦਿੱਖ ਹੈ, ਕੌਮ ਕੌਮ ਦੀ ਜਿਹੜੀ ਆਈਡੈਂਟੀਟੀ ਹੈ, ਉਸ ਦੇ ਵਿੱਚ ਵਾਧਾ ਹੋਇਆ ਹੈ।
ਜੀ।
ਕੈਲੰਡਰ ਜਿਹੜਾ ਆ ਉਹ ਇੱਕ ਜ਼ਰੂਰੀ, ਨੈਸੈਸਰੀ ਤੇ ਇੰਪੋਰਟੈਂਟ, ਮਹੱਤਵਪੂਰਨ, ਅਹਿਮ ਹਿੱਸਾ ਹੁੰਦਾ ਹੈ ਕੌਮ ਦੀ ਆਈਡੈਂਟੀਟੀ ਦਾ।
ਇਹ ਇੱਕ ਮਿਸਿੰਗ ਸੀ, ਜਿਸ ਕੜੀ ਨੂੰ ਅਸੀਂ ਦੋ ਹਜ਼ਾਰ ਮਿਸਿੰਗ ਕੜੀ ਨੂੰ ਦੋ ਹਜ਼ਾਰ ਤਿੰਨ ਦੇ ਵਿੱਚ ਪੂਰਾ ਕੀਤਾ।
ਜੀ।
ਦੂਜੀ ਗੱਲ ਜਿਹੜੀ ਸੀ, ਇਹ ਅਸੀਂ ਕੈਲੰਡਰ ਦੇ ਵਿੱਚ ਗੁਰਬਾਣੀ ਨੂੰ ਮੁੱਖ ਰੱਖਿਆ ਕਿ ਗੁਰਬਾਣੀ ਦੇ ਵਿੱਚ ਦਰਸਾਏ ਹੋਏ ਮਹੀਨੇ ਤੇ ਰੁੱਤਾਂ ਦਾ ਜੋ ਸੁਮੇਲ ਦੱਸਿਆ ਗਿਆ ਉਹ ਸਦਾ ਸਦਾ ਲਈ ਸਥਾਈ ਹੋਵੇ, ਉਹ ਖਿਸਕਣ ਨਾ ਰੁੱਤਾਂ ਮਹੀਨਿਆਂ ਵਿੱਚੋਂ ਜਾਂ ਮਹੀਨੇ ਰੁੱਤਾਂ ਵਿੱਚੋਂ।
ਜੀ।
ਇਸ ਨੂੰ ਇਸ ਵਾਸਤੇ ਇਹ ਵੀ ਬਹੁਤ ਇੱਕ ਅਸੈਂਸ਼ੀਅਲ ਗੱਲ ਸੀ ਕਿ ਅਸੀਂ ਗੁਰਬਾਣੀ ਦੇ ਮੁਤਾਬਕ ਕੈਲੰਡਰ ਨੂੰ ਤਿਆਰ ਕੀਤਾ। ਤੀਜੀ ਗੱਲ ਜਿਹੜੀ ਸੀ, ਉਹ ਅਸੀਂ ਇਹ ਕੀਤੀ ਕਿ ਗੁਰਪੁਰਬ ਜਿਹੜੇ ਆ ਸਦਾ ਵਾਸਤੇ ਪੱਕੀਆਂ ਤਰੀਕਾਂ ਤੇ ਉਹਨਾਂ ਤੇ ਹੀ ਆਉਣ। ਜਦੋਂ ਅਸੀਂ ਉਹਨਾਂ ਪੱਕੀਆਂ ਤਰੀਕਾਂ ਉਹਨਾਂ ਤਰੀਕਾਂ ਨੂੰ ਗੱਲ ਕਰਦੇ ਹਾਂ ਤਾਂ ਅਸੀਂ ਅੰਗਰੇਜ਼ੀ ਕੈਲੰਡਰ ਦੀ ਗੱਲ ਕਰਦੇ ਹਾਂ, ਕਿਉਂਕਿ ਬਹੁਤ ਸਾਲ ਪਹਿਲਾਂ ਆਪਣੇ ਜਿਸ ਵੇਲੇ ਸਰਦਾਰ ਮਨਜੀਤ ਸਿੰਘ ਕਲਕੱਤਾ ਹੋਣੀ ਜਥੇਦਾਰ ਸੈਕਟਰੀ ਸੀ ਐਸ ਜੀ ਪੀ ਸੀ ਦੇ, ਮੈਂ ਉਹਨਾਂ ਨੂੰ ਮਿਲਿਆ ਸੀਗਾ ਉਦੋਂ।
ਜੀ। ਜੀ।
ਉਹ ਕਹਿੰਦੇ ਸੀ ਵੀ ਦੱਸੋ ਤਰੀਕਾਂ ਜਿਹੜੀਆਂ ਉਹ ਪੱਕੀਆਂ ਇਹ ਅਗਾਂਹ ਪਿਛਾਂਹ ਹੋ ਜਾਂਦੀਆਂ ਹਨ। ਜਦੋਂ ਅਸੀਂ ਪੱਕੀਆਂ ਤਰੀਕਾਂ ਗੱਲ ਦੀ ਗੱਲ ਕਰਦੇ ਹਾਂ, ਉਸ ਵੇਲੇ ਰੈਫਰੈਂਸ ਅੰਗਰੇਜ਼ੀ ਕੈਲੰਡਰ ਦੀ ਹੁੰਦੀ ਹੈ, ਕਿਉਂਕਿ ਤੇਈ ਪੋਹ ਤਾਂ ਤੇਈ ਪੋਹ ਆ, ਪੋਹ ਸੁਦੀ ਸੱਤ ਵੀ ਪੋਹ ਸੁਦੀ ਸੱਤਵੀਂ ਆ, ਪਰ ਉਹ ਅੰਗਰੇਜ਼ੀ ਕੈਲੰਡਰ ਵਿੱਚ ਗਾਂਹ ਪਿਛਾਂਹ ਹੁੰਦੀ ਰਹਿੰਦੀ ਹੈ।
ਜੀ।
ਤੇ ਅੰਗਰੇਜ਼ੀ ਕੈਲੰਡਰ ਜਿਹੜਾ ਉਹ ਰੁੱਤਾਂ ਦੇ ਬਰਾਬਰ ਕੀਤਾ ਆ। ਜੇ ਅਸੀਂ ਉਹਦੇ ਵਿੱਚ ਰੁੱਤਾਂ ਦੇ ਮੁਤਾਬਕ ਆਪਾਂ ਕੈਲੰਡਰ ਨਾਨਕਸ਼ਾਹੀ ਬਣਾਇਆ ਬਣਾਵਾਂਗੇ ਤੇ ਰੁੱਤਾਂ ਸਦਾ ਹੀ ਉਹ ਸਥਿਰ ਰਹਿਣਗੀਆਂ।
ਜੀ।
ਸੋ ਇਸ ਤਰ੍ਹਾਂ ਇਹ ਕੈਲੰਡਰ ਸਾਇੰਟੀਫਿਕ ਸੀ ਤੇ ਇਸ ਦੀਆਂ ਸਾਇੰਟੀਫਿਕ ਹੈ, ਤੇ ਇਸ ਦੇ ਤਿੰਨ ਜਿਹੜੇ ਬਹੁਤ ਇੰਪੋਰਟੈਂਟ ਅੰਗ ਸੀ ਜਿਨ੍ਹਾਂ ਨੂੰ ਅਸੀਂ ਉਜਾਗਰ ਕੀਤਾ ਹੈ ਕੈਲੰਡਰ ਦੇ ਵਿੱਚ।
ਜੀ।
ਤੇ ਜਿਹੜੀ ਇਸ ਦੇ ਵਿੱਚ ਰੋਕ ਆਈ ਆ, ਉਹ ਪਹਿਲੇ ਦਿਨ ਤੋਂ ਬੀਜੇਪੀ ਵੱਲੋਂ ਆਉਂਦੀ ਰਹੀ ਹੈ ਤੇ ਉਹਨਾਂ ਦੇ ਯਤਨ ਹੁੰਦੇ ਰਹੇ ਆ। ਤੇ ਖਾਸ ਕਰਕੇ ਜਦੋਂ ਵੀਹ ਸੌ ਬਾਰਾਂ ਦੇ ਵਿੱਚ ਵੀਹ ਸੌ ਜਿਹੜੀ ਇਲੈਕਸ਼ਨ ਹੋਣੀ ਸੀ ਉਸ ਤੋਂ ਦੋ ਸਾਲ ਪਹਿਲਾਂ ਵੀਹ ਸੌ ਦਸ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਨਾਲ ਸੰਤ ਸਮਾਜ ਨਾਲ ਮੀਟਿੰਗ ਕੀਤੀ ਤੇ ਉੱਥੇ ਵੋਟਾਂ ਦਾ ਸੌਦਾ ਹੋਇਆ ਕੈਲੰਡਰ ਦੇ ਵਿੱਚ ਤਬਦੀਲੀਆਂ ਦਾ।
ਜੀ।
ਸੋ ਵੀਹ ਸੌ ਦਸ ਵਿੱਚ ਕੁਝ ਤਬਦੀਲੀਆਂ ਹੋਈਆਂ, ਕੁਝ ਗੁਰਪੁਰਬ ਜਿਹੜੇ ਇੰਪੋਰਟੈਂਟ ਆਪਾਂ ਮਨਾਉਂਦੇ ਸਾਰੇ, ਉਹਨਾਂ ਨੂੰ ਬਦਲ ਕੇ ਬਿਕਰਮੀ ਕੈਲੰਡਰ ਦੀਆਂ ਤਰੀਕਾਂ 'ਚ ਕਰ ਦਿੱਤਾ ਗਿਆ।
ਜੀ।
ਬਾਰਾਂ ਦੀਆਂ ਬਾਰਾਂ ਸੰਗਰਾਂਦਾਂ ਜਿਹੜੀਆਂ ਆ ਉਹ ਕਰ ਦਿੱਤੀਆਂ ਗਈਆਂ ਬਿਕਰਮੀ ਕੈਲੰਡਰ ਦੀਆਂ ਮਹੀਨੇ ਦੀ ਆਰੰਭਤਾ ਦੇ ਦਿਨ।
ਜੀ।
ਸੋ ਇਹ ਮੇਜਰ ਚੇਂਜ ਉਹਨਾਂ ਨੇ ਉਸ ਵੇਲੇ ਬਿਕਰਮੀ ਵੱਲ ਨੂੰ ਲਿਆਂਦੀ। ਹੁਣ ਵੀਹ ਸੌ ਪੰਦਰਾਂ ਦੇ ਵਿੱਚ ਦੋ ਸਾਲ ਪਹਿਲਾਂ ਜਿਹੜੀ ਇਲੈਕਸ਼ਨ ਤੋਂ ਵੀਹ ਸੌ ਸਤਾਰਾਂ ਵਾਲੀ ਇਲੈਕਸ਼ਨ ਤੋਂ ਉਹੀ ਸਟੋਰੀ ਜਿਹੜੀ ਰਿਪੀਟ ਕੀਤੀ ਗਈ।
ਜੀ।
ਉਹ ਸਟੋਰੀ ਇਹ ਕਿ ਵੋਟਾਂ ਦੇ ਜਿਹੜੇ ਮੇਰੇ ਲਫ਼ਜ਼ ਸਨ ਉੱਥੇ ਆਪਣੇ ਵਿਆਖਿਆ ਦੇ ਵਿੱਚ ਮੈਂ ਇਹ ਕਿਹਾ ਸੀ ਕਿ ਵੋਟਾਂ ਦੇ ਮੰਦਰ ਤੇ ਨਾਨਕਸ਼ਾਹੀ ਕੈਲੰਡਰ ਦੀ ਵੀਹ ਸੌ ਪੰਦਰਾਂ ਦੇ ਵਿੱਚ ਬਲੀ ਦੇ ਦਿੱਤੀ ਗਈ ਤੇ ਸੌ ਫੀਸਦੀ ਉਸ ਨੂੰ ਬਿਕਰਮੀ ਕੈਲੰਡਰ ਕਰ ਦਿੱਤਾ ਗਿਆ।
ਜੀ।
ਤੇ ਇਹ ਇੱਕ ਬਹੁਤ ਹੀ ਮੰਦਭਾਗੀ ਫੈਸਲਾ ਸੀਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ।
ਕਿ ਸਾਰੀ ਦੁਨੀਆ ਦੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਉਹਨਾਂ ਨੇ ਇਗਨੋਰ ਕੀਤਾ, ਇੱਕ ਪਾਸੇ ਰੱਖ ਕੇ ਤੇ ਪੋਲੀਟੀਕਲ ਡਿਸੀਜਨ ਲਿਆ।
ਜੀ।
ਜਿਹੜਾ ਕੈਲੰਡਰ ਹੈ ਨਾਨਕਸ਼ਾਹੀ, ਇਹ ਕੋਈ ਵੋਟਾਂ ਦਾ ਮੁੱਦਾ ਨਹੀਂ, ਇਹ ਮੁੱਦਾ ਹੈ ਸਾਡੀ ਆਈਡੈਂਟੀਟੀ ਦਾ, ਇਹ ਮੁੱਦਾ ਹੈ ਕੈਲੰਡਰ ਨੂੰ ਗੁਰਬਾਣੀ ਅਨੁਸਾਰ ਕਰਨ ਦਾ, ਇਹ ਮੁੱਦਾ ਹੈ ਤਰੀਕਾਂ ਨੂੰ ਫਿਕਸ ਕਰਨ ਦਾ ਤਾਂ ਕਿ ਬਦਲੀਆਂ ਬਦਲਣਾ।
ਜੀ।
ਸੋ ਉੱਥੇ ਜਿੰਨੇ ਵੀ ਬੁਲਾਰੇ ਸਨ ਬਾਹਰਲੇ ਮੁਲਕਾਂ ਦੇ ਤੇ ਉੱਥੇ ਲੋਕਲ ਬੁਲਾਰੇ ਜਿਹੜੇ ਆ ਮੁਸਲਮਾਨ ਭਾਈਚਾਰਾ, ਉਹਨਾਂ ਸਾਰਿਆਂ ਨੇ ਕੈਲੰਡਰ ਦੀ ਸਪੋਰਟ ਕੀਤੀ ਤੇ ਉੱਥੇ ਇਹ ਕਿਹਾ ਗਿਆ ਕਿ ਗੁਰ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਉਹਨਾਂ ਵੱਲੋਂ ਤੇ ਹੋਰ ਸੱਜਣਾ ਵੱਲੋਂ ਜਿਹੜੇ ਕਮਿਟਮੈਂਟ ਸੀ, ਉਹਨਾਂ ਨੇ ਕਿਹਾ ਅਸੀਂ ਨਾਨਕਸ਼ਾਹੀ ਕੈਲੰਡਰ ਨਾਲ ਵਚਨਬੱਧ ਹਾਂ ਤੇ ਅਸੀਂ ਪੱਕੇ ਤੌਰ ਤੇ ਇਸ ਨੂੰ ਦੋ ਹਜ਼ਾਰ ਤਿੰਨ ਤੋਂ ਲਾਗੂ ਕੀਤਾ ਆ ਤੇ ਇਸ ਨੂੰ ਜਾਰੀ ਰੱਖਾਂਗੇ।
ਜੀ।
ਇੱਕ ਗੱਲ ਮੈਂ ਸਪਸ਼ਟ ਕਰਨੀ ਚਾਹੁੰਦਾ ਇਹ ਹੈ ਕਿ ਮੇਰੀ ਗੱਲਬਾਤ ਗਵਰਨਮੈਂਟ ਦੇ ਆਫੀਸ਼ੀਅਲਸ ਨਾਲ ਵੀ ਹੋਈ ਆ, ਉਹਨਾਂ ਦਾ ਵਿਚਾਰ ਇਹ ਸੀਗਾ ਕਿ ਅਸੀਂ ਸਾਡੀ ਕੋਈ ਇੰਟਰਫੀਰੈਂਸ ਨਹੀਂ ਜਾਂ ਉਹਨਾਂ ਦੀ ਕੋਈ ਇੰਟਰਫੀਰੈਂਸ ਨਹੀਂ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਡਿਸੀਜਨਸ ਵਿੱਚ, ਉਹਨਾਂ ਦੇ ਕਾਰਜਾਂ ਦੇ ਵਿੱਚ, ਪਰ ਜੋ ਕੁਛ ਵੀ ਉਹ ਫੈਸਲਾ ਲੈਣ ਕੈਲੰਡਰ ਦੇ ਸੰਬੰਧ ਵਿੱਚ, ਗੁਰਪੁਰਬ ਮਨਾਉਣ ਦੇ ਸੰਬੰਧ ਵਿੱਚ, ਅਸੀਂ ਵੀਜ਼ੇ ਉਹਨਾਂ ਦੇ ਮੁਤਾਬਕ ਇਸ਼ੂ ਕਰਨੇ ਆ, ਅਸੀਂ ਉਹਨਾਂ ਨੂੰ ਸਪੋਰਟ ਕਰਾਂਗੇ।
ਜੀ। ਜੀ।
ਸੋ ਇਹ ਗੱਲਾਂ ਬਾਤਾਂ ਉੱਥੇ ਹੋਈਆਂ ਤੇ ਉਹ ਉਸੇ ਹੀ ਸ਼ਾਮ ਨੂੰ ਫੇਰ ਆਪਣੇ ਗੁਰਦੁਆਰਾ ਡੇਰਾ ਸਾਹਿਬ ਸ਼ਾਹੀ ਕਿਲ੍ਹੇ ਦੇ ਸਾਹਮਣੇ ਮੈਦਾਨ ਦੇ ਵਿੱਚ ਬਹੁਤ ਵੱਡੀ ਵਿਸ਼ਾਲ ਮੀਟਿੰਗ ਹੋਈ ਸ਼ਾਮ ਦੇ ਛੇ ਸੱਤ ਵਜੇ।
ਜੀ।
ਉਸ ਜਿਸ ਦੀ ਸਦਾਰਤ ਪਾਕਿਸਤਾਨ ਨੈਸ਼ਨਲ ਅਸੈਂਬਲੀ ਦੇ ਸਪੀਕਰ ਸਾਹਿਬ ਨੇ ਕੀਤੀ। ਉੱਥੇ ਸਪੀਕਰ ਸਾਹਿਬ ਨੇ ਦਾਸ ਨੂੰ ਲਾਈਫ ਟਾਈਮ ਅਚੀਵਮੈਂਟ ਦਾ ਅਵਾਰਡ ਦਿੱਤਾ ਗਿਆ ਨਾਨਕ ਗੁਰਦੁਆਰਾ ਸਾਹਿਬ ਵੱਲੋਂ, ਆਪਣੀ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਨੇ ਦਿੱਤਾ ਅਵਾਰਡ।
ਜੀ।
ਤੇ ਬਾਕੀ ਕੈਲੰਡਰ ਬਾਰੇ ਵੀ ਹਰੇਕ ਬੁਲਾਰੇ ਨੇ ਉੱਥੇ ਬਹੁਤ ਪੋਜ਼ੀਟਿਵ, ਬਹੁਤ ਸਮਰਥਨ ਵਾਲੇ ਸ਼ਬਦ ਜਿਹੜੇ ਆ ਉਹ ਵਰਤੇ।
ਜੀ ਪੁਰੇਵਾਲ ਸਾਹਿਬ,
ਇਸ ਤੋਂ ਇਲਾਵਾ ਜੇ ਹੋਰ ਵੀ ਮੈਂ ਸ਼ੇਅਰ ਕਰ ਲੈਣਾ ਆਪਦੇ ਦਰਸ਼ਕਾਂ ਨਾਲ ਜੇ ਟਾਈਮ ਹੈਗਾ ਤਾਂ।
ਜੀ ਬਿਲਕੁਲ। ਜੀ ਬਿਲਕੁਲ।
ਜੀ, ਉਹ ਇਹ ਕਿ ਤਿੰਨ ਜਿਹੜੀਆਂ ਉਹਨਾਂ ਦੀਆਂ ਬਹੁਤ ਪਪੂਲਰ ਚੈਨਲਸ, ਟੀਵੀ ਚੈਨਲਸ ਆ, ਉਹਨਾਂ ਤੇ ਦਾਸ ਦੀ ਇੰਟਰਵਿਊ ਹੋਈ। ਇੱਕ ਤੇ ਪੰਦਰਾਂ ਮਿੰਟ ਤਕਰੀਬਨ ਉਰਦੂ ਜ਼ਬਾਨ ਵਿੱਚ ਤੇ ਇੱਕ ਦੇ ਵਿੱਚ ਇੱਕ ਘੰਟਾ ਪੰਜਾਬੀ ਦੇ ਵਿੱਚ ਤੇ ਇੱਕ ਹੋਰ ਟੀਵੀ ਚੈਨਲ ਦੇ ਨਾਲ ਸ਼ਾਰਟ ਇੰਟਰਵਿਊ ਸੀ ਤਿੰਨ ਕੁ ਮਿੰਟ ਦੀ।
ਜੀ।
ਤੇ ਬਾਕੀ ਉਹਨਾਂ ਨੇ ਜਿਹੜੇ ਮੀਡੀਆ ਸੀ, ਅਖਬਾਰਾਂ ਵਾਲੇ, ਜਿੱਦਾਂ ਲੰਡਨ ਦੇ ਵਿੱਚ ਇੱਕ ਸਟਰੀਟ ਆ ਜਿਸ ਇੰਗਲੈਂਡ ਜਿਸ ਦਾ ਨਾਂ ਫਲੀਟ ਸਟਰੀਟ ਆ, ਜਿੱਥੇ ਸਾਰੇ ਪੱਤਰਕਾਰ ਤੇ ਮੀਡੀਆ ਵਾਲੇ ਜਿਹੜੇ ਆ ਉੱਥੇ ਨੇੜੇ ਤੇੜੇ ਰਹਿੰਦੇ ਆ, ਮਿਲਦੇ ਗਿਲਦੇ ਆ ਲੰਚ ਤੇ।
ਜੀ।
ਇਸੇ ਤਰ੍ਹਾਂ ਉੱਥੇ ਲਾਹੌਰ ਵਿੱਚ ਵੀ ਇੱਕ ਹੈ ਇਲਾਕਾ ਜਾਂ ਸਟਰੀਟ ਜਿੱਥੇ ਬਹੁਤ ਸਾਰੇ ਪੱਤਰਕਾਰ ਸੀ। ਉਹਨਾਂ ਨੇ ਦਾਸ ਨੂੰ ਪੱਤਰਕਾਰਾਂ ਵੱਲੋਂ ਲੰਚ ਸੀਗਾ ਇੱਕ ਪੌਸ਼ ਹੋਟਲ ਦੇ ਵਿੱਚ, ਤੇ ਬਾਅਦ ਦੇ ਵਿੱਚ ਕੌਫੀ ਸੜਕ ਤੇ ਸਾਈਡ ਰੋਡ ਤੇ ਬਹਿ ਕੇ ਪੇਵਮੈਂਟ ਤੇ ਉੱਥੇ ਸਾਰਿਆਂ ਨੇ ਪੀਤੀ ਤੇ ਬਹੁਤ ਮਾਣ ਤੇ ਸਤਿਕਾਰ ਹੋਇਆ।
ਜੀ ਜੀ। ਪੁਰੇਵਾਲ ਸਾਹਿਬ, ਜਿਵੇਂ ਤੁਸੀਂ ਇਹ ਸਾਰੇ ਘਟਨਾਕ੍ਰਮ ਦੇ ਨਾਨਕਸ਼ਾਹੀ ਕੈਲੰਡਰ ਦੇ ਈਵਨ ਸ਼ੁਰੂਆਤੀ ਦੌਰ ਤੋਂ ਲੈ ਕੇ ਜਿਹੜੇ ਜੋ ਘਟਨਾਕ੍ਰਮ ਵਾਪਰਿਆ ਉਹ ਸਾਡੇ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ। ਜਦੋਂ ਅਸੀਂ ਇੱਕ ਪਾਸੇ ਦੇਖਦੇ ਹਾਂ ਤੁਸੀਂ ਭਾਜਪਾ ਦੇ ਇੰਟਰਫੀਰੈਂਸ ਦੀ ਗੱਲ ਕੀਤੀ ਹੈ, ਆਰ ਐਸ ਐਸ ਦੇ ਇੰਟਰਫੀਰੈਂਸ ਦੀ ਗੱਲ ਕੀਤੀ ਹੈ ਕਿ ਕਿਵੇਂ ਐਸ ਜੀ ਪੀ ਸੀ ਦੇ ਹੱਥੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਿਹੜਾ ਇਹਦਾ ਬਿਕਰਮੀ ਕਰਨ ਹੈਗਾ ਨਾਨਕਸ਼ਾਹੀ ਕੈਲੰਡਰ ਦਾ, ਉਹ ਪੂਰੇ ਤੌਰ 'ਤੇ ਉੱਪਰ ਕੀਤਾ ਗਿਆ। ਅਤੇ ਜਦੋਂ ਅਸੀਂ ਬਾਹਰ ਦੇ ਵੱਲ ਨਿਗਾਹ ਮਾਰਦੇ ਹਾਂ ਭਾਰਤ ਦੇ ਨਕਸ਼ੇ ਤੋਂ, ਡਾਇਸਪੋਰਾ ਦੇ ਵਿੱਚ, ਅਮਰੀਕਾ, ਕੈਨੇਡਾ ਦੇ ਵਿੱਚ, ਯੂਰਪ ਦੇ ਵਿੱਚ ਕਈ ਜਥੇਬੰਦੀਆਂ, ਇੱਥੇ ਅਮਰੀਕਾ ਦੇ ਵਿੱਚ ਅਮਰੀਕਨ ਗੁਰਦੁਆਰਾ ਪ੍ਰਬੰਧਕ ਕਮੇਟੀ ਹੈਗੀ ਹੈ, ਇਹਨਾਂ ਵੱਲੋਂ ਨਾਨਕਸ਼ਾਹੀ ਕੈਲੰਡਰ ਨੂੰ ਬੈਕ ਕੀਤਾ ਗਿਆ ਕਿ ਅਸੀਂ ਇਸੇ ਦੇ ਹਿਸਾਬ ਨਾਲ ਜਿਹੜੀ ਆਪਣੀ ਆਉਂਦੀ ਕਾਰਵਾਈ ਹੈਗੀ ਆ, ਗੁਰਪੁਰਬ ਹੈਗੇ ਆ, ਉਹ ਇਸੇ ਦੇ ਅਧੀਨ ਮਨਾਵਾਂਗੇ। ਅਤੇ ਇਸੇ ਤਰ੍ਹਾਂ ਹੀ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਵੇਂ ਤੁਸੀਂ ਆਪ ਵੀ ਮੈਂਸ਼ਨ ਕੀਤਾ ਕਿ ਉਹਨਾਂ ਵੱਲੋਂ ਇਸੇ ਦੇ ਆਧਾਰ ਦੇ ਉੱਪਰ ਜਿਹੜੇ ਹੈਗੇ ਆਪਣੇ ਗੁਰਪੁਰਬ ਅਤੇ ਜਿਹੜੀਆਂ ਹੋਰ ਸਿੱਖ ਇਤਿਹਾਸ ਦੇ ਵਿੱਚ ਅਹਿਮ ਦਿਨ ਨੇ ਉਹ ਇਸੇ ਦੇ ਆਧਾਰ ਦੇ ਉੱਪਰ ਮਨਾਏ ਜਾਂਦੇ ਆ। ਈਵਨ ਸੋ ਜਿਹੜੀ ਪਾਕਿਸਤਾਨ ਗਵਰਨਮੈਂਟ ਹੈਗੀ ਆ ਉਹ ਵੀ ਉਹਨੂੰ ਹੀ ਸਪੋਰਟ ਕਰਦੀ ਆ, ਉਸੇ ਦੇ ਆਧਾਰ ਦੇ ਉੱਪਰ ਜਿਹੜੇ ਆਪਣੇ ਫੈਸਲੇ ਆ ਉਹ ਲੈਂਦੀ ਆ। ਸੋ ਜਦੋਂ ਅਸੀਂ ਇਹ ਸਾਰੀ ਸਿਚੁਏਸ਼ਨ ਨੂੰ ਦੇਖਦੇ ਹਾਂ, ਇਹਦੇ ਵਿੱਚ ਤੁਸੀਂ ਜਿਹੜਾ ਸਿੱਖ ਡਾਇਸਪੋਰਾ ਹੈਗਾ ਅਤੇ ਜਿਹੜਾ ਪਾਕਿਸਤਾਨੀ ਅਵਾਮ ਹੈ, ਪਾਕਿਸਤਾਨ ਦੀ ਅਥਾਰਟੀਜ਼ ਨੇ, ਉਹਨਾਂ ਦਾ ਜਿਹੜਾ ਇਹ ਫੈਸਲਾ ਹੈਗਾ, ਇਹਨੂੰ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਦੇਖਦੇ ਹੋ ਕਿ ਉਹ ਜਿਹੜੀ ਜਿਵੇਂ ਤੁਸੀਂ ਕਿਹਾ ਕਿ ਇਹ ਗੁਰਬਾਣੀ ਦਾ ਅਤੇ ਸਿੱਖ ਆਈਡੈਂਟੀਟੀ ਦਾ ਮਸਲਾ ਹੈਗਾ, ਇਹਨੂੰ ਅੱਗੇ ਲੈ ਕੇ ਜਾਣ ਦੇ ਵਿੱਚ ਕਿਵੇਂ ਸਹਾਈ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ?
ਦੇਖੋ ਜੀ, ਇਹ ਆਪਣੇ ਜਿਸ ਵੇਲੇ ਦੋ ਹਜ਼ਾਰ ਤਿੰਨ ਵਿੱਚ ਨਾਨਕਸ਼ਾਹੀ ਕੈਲੰਡਰ ਪਹਿਲੀ ਵਾਰ ਲਾਗੂ ਹੋਇਆ ਸੀ, ਉਸ ਵੇਲੇ ਵੀ ਸਿੱਖ ਡਾਇਸਪੋਰਾ ਦਾ ਬਹੁਤ ਵੱਡਾ ਰੋਲ ਸੀ, ਅਹਿਮ ਰੋਲ ਸੀ, ਖਾਸ ਕਰਕੇ ਕੈਲੀਫੋਰਨੀਆ ਦੇ ਗੁਰੂ ਗੁਰੂ ਘਰਾਂ ਦਾ।
ਜੀ
ਤੇ ਹੁਣ ਵੀ ਕਿਉਂਕਿ Australia, New Zealand, England, Norway, Belgium, ਆਪਣੇ ਕੈਨੇਡਾ, ਯੂ ਐਸ ਏ, ਬਹੁਤ ਸਾਰੇ ਮੁਲਕਾਂ ਵਿੱਚ ਹੋਰ ਵੀ ਜਿਹਨਾਂ ਦਾ ਮੈਂ ਨਾਂ ਨਹੀਂ ਲੈ ਰਿਹਾ, ਕਾਫੀ ਜਰਮਨੀ, ਇਟਲੀ ਵਗੈਰਾ, ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ ਸਭ ਕੁਛ ਆਪਣੇ ਗੁਰਪੁਰਬ ਵਗੈਰਾ ਮਨਾਏ ਜਾਂਦੇ ਨੇ।
ਜੀ
ਸੋ ਇਹ ਸ਼੍ਰੋਮਣੀ ਕਮੇਟੀ ਅਵੇਅਰ ਤਾਂ ਇਸ ਗੱਲੋਂ ਹੈਗੀ ਆ, ਉੱਦਾਂ ਅੱਖਾਂ ਬੇਸ਼ੱਕ ਮੀਟੀ ਜਾਣ, ਪਰ ਇਹ ਉਹਨਾਂ ਨੂੰ ਇਹ ਤਾਂ ਪਤਾ ਹੈ ਨਾ ਵੀ ਕੀ ਹੋ ਰਿਹਾ ਸਾਰੀ ਦੁਨੀਆ ਦੇ ਵਿੱਚ।
ਜੀ ਜੀ।
ਹੁਣ ਗੱਲ ਇਹ ਆ ਕਿ ਦੋ ਹਜ਼ਾਰ ਤਿੰਨ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਡੂੰਗਰ ਸਾਹਿਬ ਸਨ, ਜਿਨ੍ਹਾਂ ਦੇ ਕਾਰ ਕਾਰ ਸਮੇਂ ਇਹ ਕੈਲੰਡਰ ਲਾਗੂ ਹੋਇਆ ਤੇ ਦੁਬਾਰਾ ਹੁਣ ਉਹ ਫੇਰ ਪ੍ਰਧਾਨ ਬਣੇ ਨੇ। ਮੈਂ ਸਮਝਦਾ ਸ਼ਾਇਦ ਇੱਕ ਉਮੀਦ ਦੀ ਕਿਰਨ ਅਸੀਂ ਦੇਖ ਸਕਦੇ ਹਾਂ ਕਿ ਇਸ ਮਸਲੇ ਨੂੰ ਪਰਮਾਨੈਂਟਲੀ ਬਹਿ ਕੇ ਫੈਸਲਾ ਕਰ ਲਿਆ ਜਾਵੇ ਤੇ ਜਿਹੜੀਆਂ ਦੋ ਤਿੰਨ ਤਰੀਕਾਂ ਮੈਂ ਅੱਗੇ ਵੀ ਜ਼ਿਕਰ ਕੀਤਾ, ਜਿਹੜੀਆਂ ਸਾਡੇ ਤੇ ਜ਼ਬਰਦਸਤੀ ਬਿਕਰਮੀ ਕੈਲੰਡਰ ਦੀਆਂ ਪਹਿਲੇ ਦੋ ਹਜ਼ਾਰ ਤਿੰਨ ਵਿੱਚ ਵੀ ਰੱਖੀਆਂ ਗਈਆਂ ਸੀ ਕਿ ਉਹਨਾਂ ਨੂੰ ਨਾ ਫਿਕਸ ਕੀਤਾ ਜਾਵੇ, ਤੇ ਉਹ ਤਰੀਕਾਂ ਵੀ ਤੇ ਵੀ ਵਿਚਾਰ ਕਰਕੇ ਹੰਡਰਡ ਪਰਸੈਂਟ ਨਾਨਕਸ਼ਾਹੀ ਕੈਲੰਡਰ ਜਿਹੜਾ ਉਹ ਬਣ ਜਾਵੇ।
ਜੀ ਜੀ
ਸੋ ਪਾਕਿਸਤਾਨ ਵੱਲੋਂ ਵੀ ਅਕਸਰ ਜਿਹੜੇ ਵੀਜ਼ੇ ਆ ਉਹ ਮਿਲਦੇ ਹੈਗੇ ਨੇ। ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਨਾਂ ਦਿਹਾੜਿਆਂ ਤੇ ਮਨਾ ਮਨਾਉਂਦੀ ਨੇ ਤਿੰਨ ਪੁਰਬ, ਉਹਦੇ ਮੁਤਾਬਕ, ਤੇ ਇਸ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪ੍ਰੈਸ਼ਰ ਤਾਂ ਬਣਿਆ ਆ ਤੇ ਬਣਿਆ ਰਹੇਗਾ, ਤੇ ਹੋ ਸਕਦਾ ਅਸੀਂ ਆਸ ਕਰਦੇ ਹਾਂ ਕੋਈ ਚੰਗਾ ਸਿੱਟਾ ਨਿਕਲੇਗਾ।
ਜੀ ਜੀ ਪੁਰੇਵਾਲ ਸਾਹਿਬ, ਜਿਵੇਂ ਤੁਸੀਂ ਮੈਂਸ਼ਨ ਕੀਤਾ ਕਿ ਹੁਣ ਦੁਬਾਰਾ ਜਿਹੜੇ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਹੈਗੇ ਆ, ਉਹਨਾਂ ਨੂੰ ਐਸ ਜੀ ਪੀ ਸੀ ਦਾ ਪ੍ਰਧਾਨ ਚੁਣਿਆ ਗਿਆ। ਸੋ ਇਸੇ ਦੇ ਵਿੱਚੋਂ ਤੁਸੀਂ ਆਸ ਜਤਾਈ ਹੈ ਕਿ ਹੋ ਸਕਦਾ ਹੈ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਜਿਹੜਾ ਸਾਰਥਕ ਕਦਮ ਹੈ ਉਹ ਪੁੱਟਿਆ ਜਾਵੇ। ਸੋ ਕੀ ਤੁਸੀਂ ਇਸ ਬਾਰੇ ਕੋਈ ਕੋਸ਼ਿਸ਼ ਕੀਤੀ ਹੈ ਜਾਂ ਤੁਹਾਡੀ?
ਹਾਂ ਬਿਲਕੁਲ, ਕਿਉਂਕਿ ਉਹ ਘੱਟੋ ਘੱਟ ਉਹ ਅਵੇਅਰ ਤਾਂ ਹੈ ਨਾ ਸਾਰੀ ਪ੍ਰੋਬਲਮ ਨੂੰ।
ਜੀ
ਅਕਸਰ ਉਹ ਸਾਡੇ ਸਿਆਣੇ ਬਜ਼ੁਰਗ ਪੜ੍ਹੇ ਲਿਖੇ ਹੈਗੇ ਨੇ, ਉਹ ਸਾਰੀ ਸਮੱਸਿਆ ਨੂੰ ਸਮਝਦੇ ਨੇ ਕਿ ਇਸ ਦੇ ਪਿੱਛੇ ਕਾਰਨ ਕੀ ਸੀ ਨਾਨਕਸ਼ਾਹੀ ਕੈਲੰਡਰ ਨੂੰ ਲਾਉਣ ਲਾਉਣ ਦਾ।
ਜੀ
ਹੁਣੇ ਜੇ ਉਹਨਾਂ ਨੇ ਮੇਰਾ ਖਿਆਲ ਕੱਲ੍ਹ ਪਰਸੋਂ ਹੀ ਅਨਾਉਂਸਮੈਂਟ ਕੀਤੀ ਹੈ ਕਿ ਬਾਬਾ ਮਰਦਾਨਾ ਜੀ ਦਾ ਜਿਹੜਾ ਹੈਗਾ ਆ ਅਕਾਲ ਚਲਾਣੇ ਦਾ ਦਿਵਸ ਸ਼੍ਰੋਮਣੀ ਕਮੇਟੀ ਹਰ ਸਾਲ ਮਨਾਇਆ ਕਰੂਗੀ।
ਜੀ
ਸੋ ਪਰ ਉਹਨਾਂ ਨੇ ਤਰੀਕ ਉਹ ਦਿੱਤੀ ਹੈ ਜਿਹੜੀ ਫਿਕਸਡ ਆ, ਫਿਕਸਡ ਦਾ ਮਤਲਬ ਬਦਲਦੀ ਨਹੀਂ, ਤਾਂ ਇਹਦਾ ਮਤਲਬ ਇਹ ਨਾਨਕਸ਼ਾਹੀ ਕੈਲੰਡਰ ਦੇ ਨੇੜੇ ਤੇੜੇ ਤਾਂ ਹੈ, ਨਾਨਕਸ਼ਾਹੀ ਕੈਲੰਡਰ ਵਾਲੀ ਨਹੀਂ, ਉਹ ਤਾਂ ਅਸੀਂ ਦੱਸ ਸਕਦੇ ਹਾਂ ਵੀ ਕਿਹੜੀ ਹੈਗੀ ਆ ਤਰੀਕ ਅਸਲੀ।
ਜੀ ਜੀ
ਸੋ ਹੁਣ ਉਹ ਮੇਰਾ ਖਿਆਲ ਹੈ ਵੀ ਹਜੇ ਤਾਂ ਜਿੰਨੇ ਵੀ ਪ੍ਰਧਾਨ ਆਏ ਉਹਨਾਂ ਤੋਂ ਬਾਅਦ ਟੌਹੜਾ ਸਾਹਿਬ ਨੂੰ ਜਾਂ ਸਭ ਬਿਲਕੁਲ ਕਨਵਿੰਸ ਸੀਗੇ ਜਿਸ ਵੇਲੇ ਪਹਿਲਾਂ ਸ਼ੁਰੂ ਕੀਤਾ ਇਹ ਕੰਮ, ਉਹ ਕਨਵਿੰਸ ਸੀ ਕਿ ਸਾਡੀ ਕੌਮ ਦੀ ਲੋੜ ਲੋੜ ਹੈ ਨਾਨਕਸ਼ਾਹੀ ਕੈਲੰਡਰ, ਇਸ ਵਾਸਤੇ ਉਹਨਾਂ ਨੂੰ ਸਭ ਤੋਂ ਪਹਿਲਾਂ ਸਮਰਥਨ ਦਿੱਤਾ ਸੀ।
ਜੀ
ਉਸ ਤੋਂ ਬਾਅਦ ਉਹਨਾਂ ਤੋਂ ਬਾਅਦ ਫਿਰ ਜਿਹੜੇ ਪ੍ਰਧਾਨ ਆਏ ਨੇ ਤੇ ਆਪਣੇ ਜਥੇਦਾਰ ਸਾਹਿਬਾਨ ਆਏ ਨੇ, ਵੇਦਾਂਤੀ ਸਾਹਿਬ ਤੋਂ ਬਿਨਾਂ ਉਹਨਾਂ ਨੂੰ ਕੋਈ ਇੰਨਾ ਇੰਨੀ ਜਾਣੀ ਈਗਰ ਨਹੀਂ ਸੀ ਨਾਨਕਸ਼ਾਹੀ ਕੈਲੰਡਰ ਬਾਰੇ, ਤੇ ਫਿਰ ਵੇਦਾਂਤੀ ਸਾਹਿਬ ਨੇ ਹਿੰਮਤ ਕੀਤੀ ਤੇ ਬਡੂੰਗਰ ਸਾਹਿਬ ਦੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹੋਣ ਵੇਲੇ ਇਹ ਕੈਲੰਡਰ ਲਾਗੂ ਹੋਇਆ।
ਜੀ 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 ਪੁਰੇਵਾਲ ਸਾਹਿਬ, ਬਡੂੰਗਰ ਸਾਹਿਬ ਨਾਲ ਤੁਹਾਡੀ ਉਹਨਾਂ ਦੇ ਪ੍ਰਧਾਨ ਬਣਨ ਤੋਂ ਬਾਅਦ ਕੋਈ ਇਸ ਵਿਸ਼ੇ ਦੇ ਉੱਪਰ ਵਨ ਟੂ ਵਨ ਜਾਂ ਕਿਸੇ ਚੈਨਲ ਦੇ ਥਰੂ ਗੱਲਬਾਤ ਹੋਈ ਹੈ ਕਿ ਇਹਨੂੰ ਅਸੀਂ ਦੁਬਾਰਾ ਲਾਗੂ ਕਰ ਸਕੀਏ, ਜਾਂ ਤੁਸੀਂ ਕੋਈ ਉੱਦਮ ਕਰ ਰਹੇ ਹੋ?
ਨਹੀਂ, ਗੱਲਬਾਤ ਹੋਈ ਨਹੀਂ, ਪਰ ਮੈਂ ਚਾਹੁੰਦਾ ਜ਼ਰੂਰ ਆ ਕਿ ਮੈਂ ਉਹਨਾਂ ਨੂੰ ਉਹਨਾਂ ਨੂੰ ਕੰਟੈਕਟ ਕਰਾਂ ਤੇ ਉਹਨਾਂ ਨਾਲ ਗੱਲਬਾਤ ਕਰਾਂ। ਮੈਂ ਸੋਚਦਾ ਸੀ ਵੀ ਹੁਣ ਉਹਨਾਂ ਨੂੰ ਹਜੇ ਸੈਟਲ ਹੋ ਹੋ ਜਾਣ ਚੰਗੀ ਤਰ੍ਹਾਂ ਆਪਣੀ ਪੋਜੀਸ਼ਨ ਦੇ ਵਿੱਚ, ਕਿਉਂਕਿ ਜਿਹੜਾ ਟਰਾਂਸਫਰ ਕਰਨ ਹੋਣ ਵਾਲਾ ਜਿਸ ਵੇਲੇ ਹੁੰਦਾ ਇੱਕ ਪ੍ਰੈਜ਼ੀਡੈਂਟ ਤੋਂ ਦੂਸਰੇ ਤਾਈਂ, ਤਾਂ ਬਹੁਤ ਕੰਮਕਾਰ ਹੁੰਦੇ ਆ। ਤਾਂ ਮੈਂ ਕਿਹਾ ਜਦੋਂ ਕੋਈ ਈਜ਼ੀ ਜਿਹਾ ਫੀਲ ਕਰਨਗੇ, ਫਿਰ ਮੈਂ ਕਿਸੇ ਦਿਨ ਉਹਨਾਂ ਨਾਲ ਗੱਲਬਾਤ ਕਰੂੰਗਾ।
ਜੀ ਜੀ ਪੁਰੇਵਾਲ ਸਾਹਿਬ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਜਿਹੜੀ ਇਹ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਡਿਸੀਜਨਸ ਨੇ ਜਾਂ ਜਿਹੜਾ ਸਿੱਖ ਡਾਇਸਪੋਰਾ ਦੇ ਜਿਹੜੇ ਡਿਸੀਜਨਸ ਨੇ ਇਹਨੂੰ ਨਾਨਕਸ਼ਾਹੀ ਕੈਲੰਡਰ ਦੇ ਮੁੱਦੇ ਉੱਪਰ, ਉਹ ਇੱਕ ਪ੍ਰੈਸ਼ਰ ਬਣਾ ਕੇ ਰੱਖਦੇ ਆ ਐਸ ਜੀ ਪੀ ਸੀ ਦੇ ਉੱਪਰ ਤੇ ਜਿਹੜਾ ਉਹਨਾਂ ਦੇ ਉੱਪਰ, ਹਾਲਾਂਕਿ ਜਦੋਂ ਅਸੀਂ ਦੇਖਦੇ ਹਾਂ ਕਿ ਦੂਜੇ ਪਾਸਿਓਂ ਵੀ ਪ੍ਰੈਸ਼ਰ ਹੈਗਾ। ਸੋ ਇਹਦੇ ਵਿੱਚੋਂ ਜੋ ਮੈਂ ਇੱਕ ਸਵਾਲ ਤੁਹਾਡੇ ਕੋਲੋਂ ਪੁੱਛਣਾ ਚਾਹੁੰਦਾ ਕਿ ਜਿਹੜੀ ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕੀਤਾ ਸੀਗਾ ਆਪਣੇ ਬੋਲਾਂ ਦੇ ਵਿੱਚ ਕਿ ਕਿਵੇਂ ਜਿਹੜੀ ਸਿੱਖ ਮੁਸਲਮਾਨਾਂ ਦੀ ਇਤਿਹਾਸਕ ਹਿਸਟੋਰੀਕਲ ਸਾਂਝ ਹੈਗੀ ਹੈ, ਉਹਦਾ ਜ਼ਿਕਰ ਇਹਨਾਂ ਸਮਾਗਮਾਂ ਦੇ ਵਿੱਚ ਜਿਹੜੇ ਕਿ ਪਾਕਿਸਤਾਨ ਦੇ ਵਿੱਚ ਹੋਏ ਆ ਉਹਦੇ ਵਿੱਚ ਕੀਤਾ ਗਿਆ।
ਜੀ
ਸੋ ਇਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕੀ ਸਮਝਦੇ ਹੋ ਕਿ ਜਿਹੜੀ ਇਹ ਸਾਂਝ ਹੈਗੀ ਆ ਉਹ ਇਸ ਮੁੱਦੇ ਦੇ ਉੱਪਰ ਕੋਈ ਪ੍ਰੈਸ਼ਰ ਬਿਲਡ ਕਰ ਸਕਦੀ ਹੈ, ਜਾਂ ਜਿਵੇਂ ਐਂਟਾਈ ਪਾਕਿਸਤਾਨ ਲਾਈਨ ਅੱਜ ਭਾਰਤੀ ਹਕੂਮਤ ਵੱਲੋਂ ਲਈ ਜਾ ਰਹੀ ਹੈ, ਇਹਦੇ ਉੱਪਰ ਤੁਸੀਂ ਕੀ ਸੋਚਦੇ ਹੋ?
ਜੀ। ਦੇਖੋ, ਗੱਲ ਹੈਗੀ ਇਹ ਵੀ ਜਿਹੜੇ ਸਾਰੇ ਸਮਾਗਮ ਹੋਏ, ਇਹਨਾਂ ਦੇ ਵਿੱਚ ਆਫ ਕੋਰਸ ਥੀਮ ਜਿਹੜੀ ਸੀਗੀ ਉਹ ਮੁਸਲਿਮ ਸਿੱਖ ਭਾਈਚਾਰੇ ਦੀ ਰਹੀ ਹੈ ਤੇ ਇਹਨਾਂ ਦੀ ਸਾਂਝ ਰਹੀ ਹੈ, ਉਸ ਤੇ ਐਮਫਸਿਸ ਸੀਗੀ।
ਜੀ
ਤੇ ਮੈਂ ਜ਼ਿਕਰ ਕਰਦਾ ਸੀ ਆਪਸ ਵਿੱਚ ਹੀ ਡਿਸਕਸ ਕਰਨ ਦਾ ਕਿ ਅਸੀਂ ਜਿਹੜਾ ਪ੍ਰੇ ਹੀ ਕਰ ਸਕਦੇ ਹਾਂ ਕਿ ਸੱਚੇ ਪਾਤਸ਼ਾਹ, ਅਸੀਂ ਸਾਰੇ ਭਰਾ ਹੈਗੇ ਹਾਂ ਤੇ ਸਾਨੂੰ ਤੌਫੀਕ ਬਖਸ਼ ਕੇ ਅਸੀਂ ਭਰਾਵਾਂ ਵਾਂਗ ਰਹਿ ਸਕੀਏ। ਇਹ ਜਿਹੜੀਆਂ ਟੈਨਸ਼ਨਸ ਜਿਹੜੀਆਂ ਹੈ ਬਾਰਡਰਸ ਤੇ, ਹੋਰ ਟੈਨਸ਼ਨਸ ਜਿਹੜੀਆਂ, ਉਹਨਾਂ ਨੂੰ ਬਹਿ ਕੇ ਨਜਿੱਠਿਆ ਜਾ ਸਕੇ।
ਜੀ
ਜਿੱਥੇ ਤਾਈਂ ਆਪਾਂ ਟੈਨਸ਼ਨ ਜਿਹੜੀ ਬਾਰਡਰ ਤੇ ਇਸ ਵੇਲੇ ਬੜੀ ਰਹੀ ਆ, ਤੇ ਆਪਾਂ ਦੇਖ ਦੇਖ ਚੁੱਕੇ ਹਾਂ ਹਿਸਟੋਰੀਕਲੀ ਕਿ ਦੋ ਲੜਾਈਆਂ ਹੋ ਚੁੱਕੀਆਂ ਨੇ ਤੇ Punjab ਦੀ ਤਬਾਹੀ ਲੜਾਈ ਦੇ ਵਿੱਚ ਜ਼ਰੂਰ ਹੁੰਦੀ ਹੈ, ਤੇ ਉਹਨਾਂ ਦੋਹਾਂ ਲੜਾਈਆਂ ਤੋਂ ਬਾਅਦ ਹਜੇ ਤਾਈਂ ਮਸਲਾ ਤਾਂ ਉੱਥੇ ਦਾ ਉੱਥੇ ਹੀ ਖੜ੍ਹਾ ਆ। ਤਾਂ ਇਹਦਾ ਮਤਲਬ ਇਹ ਹੈ ਕਿ ਹੋਰ ਵੀ ਲੜਾਈ ਕੋਈ ਫੈਸਲਾ ਨਹੀਂ ਕਰ ਸਕਦੀ ਇਸ ਸਮੱਸਿਆ ਦਾ, ਤੇ ਉਹ ਕੇਵਲ ਤੇ ਕੇਵਲ ਜਿਹੜੀਆਂ ਆ ਉਹ ਬੈਠ ਕੇ ਤੇ ਇਕੱਠੀਆਂ ਹੋ ਕੇ ਪਿਆਰ ਨਾਲ ਤੇ ਫੈਸਲਾ ਕੋਈ ਕਰ ਸਕਦੀਆਂ ਨੇ।
ਜੀ ਜੀ
ਸੋ ਜਿੱਥੇ ਤਾਈਂ ਉੱਥੇ ਜਿਹੜੀ ਕਰੰਟ ਹੈਗੀ ਆ, ਉਹ ਇਹੀ ਹੈ ਕਿ ਜਿਹੜੀ ਆ ਲੜਾਈ ਤੋਂ ਬਚਣਾ ਚਾਹੀਦਾ, ਬਚ ਆਮ ਲੋਕਾਂ ਨਾਲ ਜੇ ਅਸੀਂ ਗੱਲਾਂ ਕਰੀਏ ਕਰਦੇ ਹਾਂ ਤਾਂ।
ਜੀ
ਬਾਕੀ ਜਿਹੜੀ ਆਪਣਾ ਹੈਗਾ ਸਿੱਖ ਭਾਈਚਾਰੇ ਦੀ ਕਮਿਟਮੈਂਟ, ਜਿਹੜੇ ਉੱਥੇ ਦੇ ਵਸਨੀਕ ਨੇ ਉਹ ਹੰਡਰਡ ਪਰਸੈਂਟ ਪਾਕਿਸਤਾਨ ਦੇ ਨਾਲ ਕਮਿਟਡ ਨੇ ਉਹ, ਤੇ ਉਹਨਾਂ ਦੇ ਲੋਇਲ ਸਿਟੀਜ਼ਨ ਨੇ ਜਿਹੜੇ ਉੱਥੇ ਨੇ, ਤੇ ਉਹ ਕੋਈ ਨਹੀਂ ਲੜਾਈ ਚਾਹੁੰਦਾ ਹੋਵੇ।
ਜੀ ਜੀ ਪੁਰੇਵਾਲ ਸਾਹਿਬ, ਜੀ ਐਂਡ ਦੇ ਵਿੱਚ ਪੁਰੇਵਾਲ ਸਾਹਿਬ ਸਾਡੇ ਕੋਲ ਦੋ ਕੁ ਮਿੰਟ ਬਚੇ ਨੇ ਤੇ ਇਹਨਾਂ ਦੋ ਕੁ ਮਿੰਟਾਂ ਦੇ ਵਿੱਚ ਤੁਸੀਂ ਸਾਡੇ ਜਿਹੜੇ ਅੱਜ ਦੇ ਦਰਸ਼ਕ ਹੈਗੇ ਆ, ਵਿਊਅਰਸ ਹੈਗੇ ਆ, ਉਹਨਾਂ ਨੂੰ ਨਾਨਕਸ਼ਾਹੀ ਕੈਲੰਡਰ ਦੇ ਨਾਲ ਸੰਬੰਧਿਤ ਕੀ ਸੰਦੇਸ਼ ਦੇਣਾ ਚਾਹੋਗੇ?
ਸੋ ਇਸ ਤਰ੍ਹਾਂ ਦੀ ਵਿਚਾਰ ਸੀ ਜੀ।
ਮੈਂ ਤਾਂ ਬੇਨਤੀ ਇਹ ਕਰਦਾ ਹਾਂ ਜੀ ਕਿ ਪਾਲ ਸਿੰਘ ਪੁਰੇਵਾਲ ਦਾ ਕੈਲੰਡਰ ਨਹੀਂ, ਪਾਲ ਸਿੰਘ ਪੁਰੇਵਾਲ ਨੇ ਬਣਾਇਆ ਆ। ਜਿੱਦਾਂ ਕੋਈ ਆਰਕੀਟੈਕਟ ਜਾਂ ਮੇਸਨ ਮਜ਼ਦੂਰ ਆ ਕੇ ਕੋਈ ਘਰ ਤਿਆਰ ਕਰ ਦਿੰਦੇ ਆ, ਘਰ ਤਾਂ ਤੁਹਾਡਾ ਆ, ਤੁਸੀਂ ਉਸ ਵਿੱਚ ਰਹਿਣਾ ਆ, ਇਹ ਕੈਲੰਡਰ ਤੁਹਾਡਾ ਆ, ਪੰਥ ਦਾ ਕੈਲੰਡਰ ਆ।
ਜੀ
ਸੋ ਇਸ ਵਾਸਤੇ ਇਸ ਤੇ ਪਹਿਰਾ ਦੇਣਾ, ਅਸੀਂ ਕੋਈ ਜ਼ਾਤੀ ਇਸ ਦੇ ਵਿੱਚੋਂ ਦਾਸ ਨੇ ਕੋਈ ਗੱਲ ਨਹੀਂ ਰੱਖੀ। ਮੁੱਖ ਜਿਹੜਾ ਸੀਗਾ ਜਿਸ ਵੇਲੇ ਮੈਂ ਇਹ ਸਾਰਾ ਕਾਰਜ ਓਵਰ ਦਾ ਯੀਅਰਸ ਕਰ ਰਿਹਾ ਸੀ, ਸਿਰਫ ਇਹ ਸੀ ਕਿ ਪੰਥ ਦਾ ਆਪਣਾ ਕੈਲੰਡਰ ਹੋਣਾ ਚਾਹੀਦਾ ਆ, ਕਿਉਂਕਿ ਜਿਸ ਵੇਲੇ ਮੇਰੇ ਤੋਂ ਇੱਧਰਲੇ ਕੈਲੰਡਰਾਂ ਵਾਲੇ ਤਰੀਕਾਂ ਗੁਰੂ ਸਾਹਿਬਾਂ ਦੀਆਂ ਪੁੱਛਦੇ ਸਨ ਤੇ ਮੈਂ ਉਹਨਾਂ ਨੂੰ ਤਰੀਕਾਂ ਦਿੰਦਾ ਸੀ, ਤਾਂ ਉਹ ਨਾਲ ਪੁੱਛਦੇ ਸਨ ਇਹ ਕਿਹੜੇ ਕੈਲੰਡਰ ਦੀਆਂ ਤਰੀਕਾਂ ਆ, ਤੇ ਮੈਨੂੰ ਬੜੀ ਨਦਾਮਤ ਹੁੰਦੀ ਸੀ ਇਹ ਕਹਿਣ ਲਈ ਕਿ ਬਿਕਰਮੀ ਕੈਲੰਡਰ ਦੇ ਮੁਤਾਬਕ ਤਰੀਕਾਂ ਹੈਗੀਆਂ।
ਜੀ ਜੀ
ਅਸੀਂ ਆਪਣਾ, ਮੈਂ ਇਹ ਕਹਿੰਦਾ ਹੁੰਦਾ ਕਿ ਮੰਗਵੇਂ ਚੁੱਲ੍ਹੇ 'ਤੇ ਰੋਟੀਆਂ ਸੇਕਦੇ ਸੀ, ਵੀ ਆਪਾਂ ਆਪਣਾ ਚੁੱਲ੍ਹਾ ਸਾਨੂੰ ਚਾਹੀਦਾ ਸੀ, ਅਸੀਂ ਉਹ ਤਿਆਰ ਕੀਤਾ ਤੇ ਇਸ 'ਤੇ ਆਪਾਂ ਰੋਟੀਆਂ ਆਪਣੀਆਂ ਪਕਾਈਏ। ਸੋ ਉਸ ਦਾ ਸਵਾਦ ਜੁਦਾ ਹੀ ਹੁੰਦਾ ਆ।
ਜੀ
ਸਾਰਿਆਂ ਨੂੰ ਮੁਬਾਰਕ ਹੋਵੇ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ, ਭਾਵੇਂ ਦਿਨ ਗੁਜ਼ਰ ਚੁੱਕੇ ਨੇ, ਪਰ ਇਹ ਸਾਡੇ ਲਈ ਸਦੀਵੀ ਖੁਸ਼ੀ ਦੀ ਗੱਲ ਹੈ ਤੇ ਸਾਰਿਆਂ ਨੂੰ ਮੁਬਾਰਕ ਹੋਵੇ।
ਜੀ
ਤੇ ਤੁਸੀਂ ਇਸ ਕੈਲੰਡਰ ਦੀ ਨੂੰ ਸਾਂਭ ਰਹੇ ਹੋ ਆਪਣੇ ਆਪਣੇ ਸ਼ਹਿਰਾਂ ਦੇ ਵਿੱਚ, ਤੇ ਇਸੇ ਤਰ੍ਹਾਂ ਸਾਂਭਦੇ ਰਹੋ ਤੇ ਬਹੁਤ ਬਹੁਤ ਧੰਨਵਾਦ।
ਜੀ ਪੁਰੇਵਾਲ ਸਾਹਿਬ, ਇਸੇ ਦੇ ਨਾਲ ਅਸੀਂ ਅੰਤ ਦੇ ਵਿੱਚ ਤੁਹਾਡਾ ਵੀ ਧੰਨਵਾਦ ਕਰਦੇ ਹਾਂ ਕਿ ਤੁਸੀਂ ਆਪਣਾ ਸਮਾਂ ਕੱਢਿਆ ਤੇ ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਨਾਲ ਸਾਂਝੇ ਕੀਤੇ ਆ। ਤੇ ਈਵਨ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇ ਤੁਹਾਡੀ ਗੱਲਬਾਤ ਐਸ ਜੀ ਪੀ ਸੀ ਦੇ ਨਾਲ ਹੁੰਦੀ ਹੈ ਜਾਂ ਇਸ ਇਸ਼ੂ ਦੇ ਉੱਪਰ ਨਾਨਕਸ਼ਾਹੀ ਕੈਲੰਡਰ ਦੇ ਮੁੱਦੇ ਦੇ ਉੱਤੇ ਕੋਈ ਨਵੀਂ ਡਿਵੈਲਪਮੈਂਟ ਸਾਹਮਣੇ ਆਉਂਦੀ ਹੈ ਤਾਂ ਫਿਰ ਤੁਹਾਡੇ ਨਾਲ ਰਾਬਤਾ ਹੋਵੇਗਾ। ਤੇ ਇਸੇ ਦੇ ਨਾਲ ਅਸੀਂ ਅੱਜ ਤੁਹਾਡੇ ਕੋਲੋਂ ਇਜਾਜ਼ਤ ਲੈਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਿਊਅਰਸ, ਇਸੇ ਦੇ ਨਾਲ ਅਸੀਂ ਅੱਜ ਦਾ ਸ਼ੋਅ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਕੱਲ੍ਹ ਨੂੰ ਤੁਹਾਡੇ ਨਾਲ ਫਿਰ ਮੁਲਾਕਾਤ ਹੋਵੇਗੀ। ਇਜਾਜ਼ਤ ਦਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।